ਲੈ ਵੀ ਸੇਠ ਸਾਹਿਬ ਹੁਣੀ ਦੇ ਤੁਹਾਨੂੰ ਦਿਖਾ ਦਈਏ ਵੀ ਤਿਆਰ ਹੋ ਗਏ ਨੇ। ਇੱਧਰ ਦਾਲ ਆਉਣ ਡਈ ਮਿੱਟੀ ਨੂੰ, ਉੱਥੇ ਮਿੱਟੀ ਪਈ ਨਾ ਮਾੜੀ ਮਾੜੀ, ਉੱਥੋਂ ਕੱਢ ਕੇ ਖਾਣੀ। ਹੁਣ ਜੇ ਖਾਧੀ ਨਾ, ਪ੍ਰਸ਼ਾਦ ਵੇਖੀ ਮਿਲਣਾ ਭਲਾ ਕਿੱਦਾਂ ਮਿਲਣਾ। ਲੈ ਵੀ ਆ ਗਏ ਆਪਾਂ ਹੁਣ ਰੋਡ ਤੇ, ਇੱਥੋਂ ਲਵਾਂਗੇ ਈ ਰਿਕਸ਼ਾ ਤੇ ਜਾਵਾਂਗੇ ਵੱਡੀ ਦੀਦੀ ਹੁਣਾਂ ਘਰੇ, ਕਿਉਂਕਿ ਗੱਡੀ ਤੇ ਗਈ ਹੋਈ ਹੈ ਸਹੀ ਹੋਣ ਵਾਸਤੇ। ਹਰਗੁਣ ਹੋਵੇ ਵੀ ਤਾਂ ਦਿਲ ਵੀ ਲੱਗਾ ਰਹਿੰਦਾ ਆ। ਹੁਣ ਹਰਗੁਣ ਹੈ ਨਹੀਂ ਤੇ ਦਿਲ ਵੀ ਨਹੀਂ ਲੱਗਦਾ, ਕਿਉਂਕਿ ਉਹ ਮਤਲਬ ਭੱਜਦੀ ਰਹਿੰਦੀ ਆ ਇੱਧਰ ਉੱਧਰ। ਹੁਣ ਸਭ ਨੂੰ ਵਧੀਆ ਮੈਨੂੰ ਚੀਜ਼ ਇਹ ਲੱਗਦੀ ਆ, ਰਾਤ ਜਦੋਂ ਕਿਤੇ ਉੱਠਦੀ ਆ ਵੀ, ਕਿਉਂਕਿ 4-5 ਦਿਨ ਹੋ ਗਏ ਆ ਵੀ ਮੈਂ ਹੀ ਸਾਂਭਦਾ ਰਹਿਣਾ, ਸੰਦੀਪ ਤਾਂ ਠੀਕ ਨਹੀਂ ਰਹੀ, ਮੈਂ ਹੀ ਸੌਂਦਾ ਸੀਗਾ ਉਹਨੂੰ, ਤੇ ਮੈਂ ਹੀ ਆਪਣੀ ਹਿੱਕ ਤੇ ਕਿਸੇ ਵੇਲੇ ਰਾਤ ਲੰਮੇ ਪਾਉਣਾ ਜਾਂ ਕਿੱਦਾਂ ਹਰਗੁਣ ਨੂੰ। ਤੇ ਫਿਰ ਨਾ ਹੁਣ ਬੜਾ ਸੋਹਣਾ ਜਦੋਂ ਸਵੇਰੇ ਮੰਨ ਲਓ ਰਾਤ ਜਾਗ ਖੁੱਲ੍ਹਦੀ ਹੈ ਨਾ, ਤੇ ਇੱਕ ਦੋ ਵਾਰੀ ਤਾਂ ਉਹਨੇ ਕਹਿਣਾ ਮੰਮਾ ਮੰਮਾ, ਮੰਮਾ ਆਪਣੀ ਵੇਖ ਲੈਣਾ ਵੀ ਮੰਮਾ ਲਾਗੇ, ਮੁੜ ਕੇ ਕਹਿਣਾ ਪਾਪਾ ਪਾਪਾ ਕੋ ਜਾਣਾ, ਪਾਪਾ ਕੋ ਜਾਣਾ। ਉਹ ਬੜਾ ਕਰਦੀ ਫਿਰ ਮੇਰੇ ਨਾਲ। ਤੇ ਮੈਨੂੰ ਅੱਜ ਵੀ ਨਾ, ਤੇ ਜਦੋਂ ਸਵੇਰੇ ਉੱਠੀ ਹੈ ਨਾ, ਤੇ ਉਦੋਂ ਕਹਿੰਦੀ ਪਾਪਾ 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 ਮੰਮਾ, ਇੱਦਾਂ ਕਰਨ ਲੱਗ ਪਈ। ਤੇ ਉਹ ਮੁੜ ਕੇ ਨਾ ਜਿੰਨਾ ਚਿਰ ਮੈਂ ਉਹਦੇ ਸਾਹਮਣੇ ਨਹੀਂ ਨਾ ਗਿਆ, ਉਨਾ ਚਿਰ ਉਹ ਰੋਣੋਂ ਚੁੱਪ ਨਹੀਂ ਕੀਤੀ ਵੀ। ਉਹ ਲੈ ਵੀ ਬੜਾ ਰੋਈ ਜਾਵੇ। ਫਿਰ ਮੈਂ ਉਹਨੂੰ ਚੁੱਕ ਲਿਆ, ਫਿਰ ਗਲ ਨਾਲ ਲਾਇਆ, ਫਿਰ ਮੈਂ ਕਿਹਾ ਜਾਓ ਪੁੱਤ ਹੁਣ ਮੰਮਾ ਕੋਲ ਚੱਲ ਜਾਓ। ਫਿਰ ਚਲ ਗਈ ਮੰਮੀ ਆਪਣੀ ਕੋਲ, ਨਹੀਂ ਤੇ ਬੜਾ ਰੋਣ ਡਈ ਸੀ ਉਹ ਸਵੇਰੇ। ਤੇ ਇਹ ਗੱਲ ਦਾ ਚਲੋ ਮਨ ਨੂੰ ਬੜਾ ਚਾਅ ਚੜ੍ਹਦਾ ਆ ਵੀ ਮੇਰੀ ਧੀ ਮੈਨੂੰ ਪਿਆਰ ਕਰਦੀ ਤੇ ਮੈਂ ਆਪਣੀ ਧੀ ਨੂੰ ਪਿਆਰ ਕਰਦਾ ਆ। ਉਹਦੀ ਮਹਾਰਾਜ ਲੰਮੀ ਉਮਰ ਕਰੇ ਤੇ ਧੀ ਦੇ ਸਿਰ 'ਤੇ ਮੈਂ ਵੀ ਉੱਡਿਆ ਫਿਰਦਾ ਆ। ਅੱਜ ਗੱਡੀਆਂ ਕਾਰਾਂ ਜੋਗੇ ਉਹਦੀ ਬਦੌਲਤ ਆ। ਤੇ ਦੂਸਰੀ ਗੱਲ ਮੈਂ ਇਹ ਕਰਨੀ ਸੀ, ਕਿਉਂਕਿ ਮੇਰੀ ਧੀ ਨੂੰ ਅੱਧਿਓਂ ਜ਼ਿਆਦਾ ਜਾਣੀ 70-80% ਜਿਹੜੇ ਨੇ ਲੋਕ ਆ ਜਿਹੜੇ ਦੇਖ ਰਹੇ ਆ ਮੈਨੂੰ, ਉਹ ਮੇਰੀ ਧੀ ਰਾਣੀ ਨੂੰ ਬਹੁਤ ਪਿਆਰ ਕਰਦੇ ਨੇ, ਧੀ ਰਾਣੀ ਕਰਕੇ ਵਲੌਗ ਦੇਖਦੇ ਨੇ, ਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਲੈ ਵੀ ਸੇਠ ਸਾਹਿਬ ਹੁਣੀ ਦੇ ਤੁਹਾਨੂੰ ਦਿਖਾ ਦਈਏ ਵੀ ਤਿਆਰ ਹੋ ਗਏ ਨੇ। ਠੀਕ ਆ, ਏਜੰਸੀ 'ਚ ਗੱਡੀ ਦੇ ਕੇ ਆਉਣੀ ਆ, 10 ਵੱਜ ਗਏ ਤੇ ਪਰ ਆਹ ਵੇਖ ਲਓ, ਕੀ ਕਰੀਏ ਯਾਰ, ਇਸ ਗੱਲੋਂ ਸੋਚੀਏ ਤੇ ਕੁਆਰੇ ਚੰਗੇ ਸੀ। ਤੇ ਨਹੀਂ ਗੋਪੀ? ਗੋਪੀ ਨੇ ਤੇ ਹਾਮੀ ਨਹੀਂ ਨਾ ਭਰਨੀ, ਭਲਾ ਕਿਉਂ ਨਹੀਂ ਭਰਨੀ?
ਤਾਂ
ਪਤਾ ਭਾਬੀ ਲਾਗੇ ਬੈਠੀ ਮੁੱਕੀ ਬੜੀ ਵਰਨੀ ਹੈ, ਉਹ ਹਾਮੀ ਨਹੀਂ ਭਰਨ ਡਿਆ। ਹੈਂ?
ਤੇ ਤੁਸੀਂ ਤਿਆਰ ਹੋ ਕੇ ਬੈਠੇ ਨਾ, ਤੇ ਮੈਂ ਬੈਠੀ ਹੁੰਨੀ ਤੇ ਗੋਪੀ ਦੀ ਪੱਗ ਨਹੀਂ ਲੋਟ ਆਉਂਦੀ ਹੁੰਦੀ।
ਹਾਂਜੀ। ਸਹੀ ਗੱਲ ਆ, ਸਹੀ ਗੱਲ ਗੋਪੀ।
ਹਾਂ, ਇਹ ਐਵੇਂ ਹੁੰਦੀ, ਇਹਦੇ ਨਾਲੋਂ ਪਹਿਲਾਂ ਮੈਂ ਤਿਆਰ ਹੋਈ ਹੁੰਦੀ ਹਾਂ। ਤੇ ਇਹ ਬਸ ਐਵੇਂ ਹੀ।
ਤੇ ਮੈਂ ਪਰ ਜਲਦੀ ਤਿਆਰ ਹੋਏ ਨਾ, ਪਰ ਮੈਂ ਤਿਆਰ ਹੋਇਆ ਨਾ।
ਜੇ ਮੰਮੀ ਨੇ ਕਿਤੇ ਜਾਣਾ ਹੋਵੇ ਤੇ ਪਾਪਾ ਪਹਿਲਾਂ ਤਿਆਰ ਹੋ ਕੇ ਬਹਿੰਦੇ ਤੇ ਮੰਮੀ ਦਾ ਇਨੀਸ਼ੀਏਸ਼ਨ ਮੇਸ਼ਨ ਮੁੱਕਦੇ। ਮੰਮੀ ਵੀ ਬਹੁਤ ਲੇਟ ਤਿਆਰ ਹੁੰਦੀ, ਉਧਰੋਂ ਗੋਪੀ ਦਾ ਇਹੀ ਹਾਲ ਆ।
ਇਹ ਮਤਲਬ ਮੈਂ ਕਦੀ ਆ ਸੇ ਵਾਲਾ ਕਦੀ ਆ ਕੰਮ ਕਰ।
ਮੈਂ ਤੇ ਮਿੰਟੋ ਮਿੰਟ ਤਿਆਰ ਹੋ ਜਾਣਾ ਹੁੰਦਾ।
ਉਹਨਾਂ ਨੇ ਕੋਈ ਪੈਸਾ ਨਹੀਂ।
ਲੈ ਵੀ ਆਪਣੀਆਂ ਹੋ ਗਈਆਂ ਤਿਆਰੀਆਂ। ਕਹਿੰਦਾ ਪੈਸਾ ਕੋਈ ਨਹੀਂ ਲੈਣਾ ਉਹਨਾਂ ਨੇ, ਏਜੰਸੀ ਵਾਲਿਆਂ ਨੇ। ਪੈਸੇ ਜੇ ਦੇ ਦਿੱਤੇ ਤੇ ਫਿਰ ਮੇਰੇ ਜਾਣ ਦਾ ਕੀ ਫਾਇਦਾ? 3 ਸਾਲ ਦੀ ਗਰੰਟੀ। ਕੋਈ ਵੀ ਚੀਜ਼ ਖਰਾਬ ਹੁੰਦੀ, ਮਤਲਬ ਆਪਣੇ ਆਪ ਜਿਹੜੀ ਖਰਾਬ ਹੁੰਦੀ, ਮੈਂ ਤੋੜਦਾ ਉਹਦੇ ਪੈਸੇ ਲੱਗਣੇ ਆ, ਜਿਹੜੀ ਆਪਣੇ ਆਪ ਖਰਾਬ ਹੋ ਜੇ।
ਤੁਸੀਂ ਸਾਰਾ ਸਮਾਨ ਵੇਖੀ ਪਾਇਆ ਸਾਰਾ ਸਮਾਨ?
ਹੈਂ, ਪਾਤਾ।
ਵੀਰੇ, ਉਹ ਕਵਰ ਫੜਾਇਓ ਮਗਰੋਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਚੱਲਿਆ ਆ ਏਜੰਸੀ ਗੱਡੀ ਲੈ ਕੇ, ਤੇ ਸੰਦੀਪ ਨੂੰ ਮੁੜ ਕੇ ਏਜੰਸੀ ਗੱਡੀ ਉਤਾਰ ਕੇ ਉਹਨਾਂ ਨੇ ਕਹਿਣਾ ਸਾਨੂੰ ਡਰੋਪ ਕਰ ਮੰਮੀ ਹੋਣਾਂ ਦੇ ਘਰੇ ਇੱਧਰ, ਤੇ ਉੱਧਰ ਮੁੜ ਕੇ ਰੁਕ ਜਾਂਗੇ। ਤੇ ਜਦੋਂ ਗੱਡੀ ਠੀਕ ਹੋ ਜੂਗੀ ਸ਼ਾਮ ਤੱਕ, ਫਿਰ ਮੈਂ ਗੱਡੀ ਜਾ ਕੇ ਲੈ ਆਵਾਂਗਾ ਆਪਣੀ। ਤੇ ਸੋ ਹੁਣ ਆਪਾਂ ਚੱਲੇ ਆ, ਟਾਈਮ ਹੋ ਗਿਆ 10:30 ਤੇ ਪਹੁੰਚਦੇ ਪਹੁੰਚਦੇ ਆ ਏਜੰਸੀ ਵਿੱਚ 11 ਵਜੇ ਆ ਦੇਣੇ ਇਹਨੇ, ਕਿਉਂਕਿ ਉਹਨਾਂ ਨੇ 9:30 ਵਜੇ ਦਾ ਮੈਨੂੰ ਟਾਈਮ ਦਿੱਤਾ ਸੀਗਾ। ਬਾਕੀ ਚਲੋ ਠੀਕ ਹੈ।
ਨਾ ਚਲੋ।
ਗੋਪੀ, ਏਜੰਸੀ 'ਚੋਂ ਗੱਡੀ ਧੁੱਪ ਕੇ ਆਈ ਸੀ ਤੇ ਹੁਣ ਫੇਰ ਏਜੰਸੀ 'ਚੋਂ ਆਈ ਨਹੀਂ ਧੁੱਪ ਕੇ ਵੇਖੀ ਗੱਡੀ।
ਚਲੋ ਵਧੀਆ। ਹਾਂ, ਫੇਰ ਬਾਰਿਸ਼ ਆਏ।
ਪਰ ਇਹ ਗਲੀ ਏਜੰਸੀ ਵਾਲੇ ਵੇਲੇ ਬਹਿ ਜਾ ਬਹਿ ਜਾ ਕਰਾਉਂਦੇ ਕਿ ਨਹੀਂ?
ਮੈਂ ਨਾ ਗੱਡੀ ਦੇ।
ਚੰਗਾ ਭਰਾ, ਚੰਗਾ। ਹੁਣ ਕਦੋਂ ਆਉਣਾ? ਹਾਂ, ਹੁਣ ਤੁਸੀਂ ਆਏ ਤੇ ਉਹ ਪਹਿਲਾਂ ਹੱਥ ਮਾਰਦੀ ਫੇਰ।
ਮੌਕਾ ਮਿਲੇ ਕਦੀ ਕਦੀ। ਪਿੰਡ ਖਾਪੜ ਖੇੜੀ ਤੇ ਚੰਗੀ ਬਾਰਿਸ਼ ਪੈ ਗਈ ਆ ਇਹਨਾਂ ਦੇ ਇੱਧਰ। ਪਹੁੰਚ ਗਏ ਆਪਾਂ, ਗੱਡੀ ਆਪਣੀ ਆਹ ਖਿਲਾਰਤੀ ਆ ਸਾਹਮਣੇ, ਤੇ ਹੁਣ ਆਪੇ ਕਰ ਦੇਣਗੇ ਠੀਕ। ਮੈਂ ਇਹਨਾਂ ਨੂੰ ਕਹਾਂ, ਮੈਂ ਕਿਹਾ ਮੈਨੂੰ ਛੱਡ ਆਓ ਬਸ, ਤੇ ਛੱਡ ਆਉਣਗੇ। ਪਹੁੰਚ ਗਏ ਆਪਾਂ ਡੈਡੀ ਜੀ ਦੇ ਕੋਲ। ਹੋਰ ਸੁਣਾਓ, ਠੀਕ ਠਾਕ ਜੀ ਡੈਡੀ ਜੀ?
ਠੀਕ ਆ ਜੀ।
ਮੈਂ ਸਮਾਨ ਕੱਢਦਾ ਉਧਰੋਂ, ਗੱਡੀਆਂ ਲੋ ਕਰਨੀ ਪੈਣੀ। ਲੈ ਜੀ, ਤੁਹਾਨੂੰ ਨਵੇਂ ਘਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਤੇ ਪਹਿਲੇ ਦਿਨ ਆਇਆ, ਮੰਮੀ ਹੁਣੀ ਸ਼ਿਫਟ ਹੋ ਗਏ ਨਾ, ਤੇ ਮੈਂ ਅੱਜ ਪਹਿਲੇ ਦਿਨ ਆਇਆ ਵਾਂ। ਤੇ ਤਨੂ ਭਾਜੀ ਹੁਣੀ ਤੇ ਗਏ ਹੋਏ ਨੇ ਲੁਧਿਆਣੇ। ਹਾਂਜੀ, ਆਈ ਨਾਨੀ, ਬਹੁਤ ਵਧੀਆ, ਬਹੁਤ ਸੋਹਣਾ ਬਣ ਗਿਆ ਆ। ਵਧੀਆ ਬਣ ਗਿਆ ਕਿ ਨਹੀਂ ਹੁਣ ਕੰਮ? ਵਧੀਆ ਫਸਟ ਕਲਾਸ ਹੋ ਗਿਆ, ਬਹੁਤ ਸੋਹਣਾ। ਮਾੜਾ ਮੋਟਾ ਕਿਉਂ ਲੈ, ਮੇਰੇ ਕੋਲ ਤਾਂ ਜੇ ਮਾੜਾ ਮੋਟਾ ਨਹੀਂ ਬਣ ਡਿਆ ਹੈ।
ਵੇਖੋ, ਵਧੀਆ ਬਣ ਜਾਣਾ ਮਹਾਰਾਜ ਦੀ ਕਿਰਪਾ ਨਾਲ।
ਆ ਵੀ ਠੀਕ ਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ। ਇਹ ਨਹੀਂ, ਬਹੁਤ ਸੋਹਣਾ।
ਨਾ ਜਾਂਦੀ ਹੈ ਨਾ।
ਉਹ ਹੌਲੀ ਹੌਲੀ ਹਟੇਗੀ ਨਾ।
ਉਹਨੇ ਉਹ ਪਾਣੀ ਸਾਡਾ ਨਾ ਕੋਠੇ ਤੇ ਜਮਾ ਹੋ ਜਾਂਦਾ,
ਪਰਨਾਲਾ।
ਉਹ ਪਰਨਾਲਾ।
ਪਰਨਾਲਾ ਵੀ ਨਹੀਂ ਹੈਗਾ ਉਸ ਤਰ੍ਹਾਂ ਹੀ ਕੰਧ ਦੇ ਨਾਲ ਹੀ ਪਾਣੀ।
ਅੱਛਾ, ਕੰਧ ਦੇ ਨਾਲ ਉਹ ਪਾਈਪ ਨਹੀਂ ਪਵਾਇਆ?
ਉਹ ਹੁਣ ਮੈਂ ਛੋਟਾ ਜਿਹਾ ਕੱਲ ਪਰਸੋਂ ਦਾ ਪਾਇਆ ਸੀ।
ਅੱਛਾ।
ਥੋੜਾ ਬਹੁਤ।
ਇੱਧਰ ਦਾਲ ਆਉਣ ਡਈ ਮਿੱਟੀ ਨੂੰ, ਉੱਥੇ ਮਿੱਟੀ ਪਈ ਨਾ ਮਾੜੀ ਮਾੜੀ, ਉੱਥੋਂ ਕੱਢ ਕੇ ਖਾਣੀ। ਹੁਣ ਜੇ ਖਾਧੀ ਨਾ, ਪ੍ਰਸ਼ਾਦ ਵੇਖੀ ਮਿਲਣਾ ਭਲਾ ਕਿੱਦਾਂ ਮਿਲਣਾ। ਏਦਾਂ ਭਲਾ ਕਿੱਦਾਂ, ਏਦਾਂ ਭਲਾ ਕਿੱਦਾਂ, ਏਦਾਂ। ਆ ਬੱਗੇ ਚ ਉਂਗਲ ਨਹੀਂ ਪਾਈ ਦੀ ਨਾ, ਗੰਦਾ ਕਾਕਾ। ਖਲੋਇਆ ਜਰਾ, ਮੈਂ ਉਹ ਲਿਆਵਾਂ, ਭੂਤ ਲਿਆਵਾਂ, ਇੱਕੋ ਮਿੰਟ ਬਸ। ਲੈ ਵੀ ਮਿੱਤਰਾ, 4 ਵੱਜ ਗਏ ਆ ਤੇ ਗਰਮੀ ਬਹੁਤ ਜ਼ਿਆਦਾ ਆ, ਤੇ ਗਰਮੀ ਦੇ ਨਾਲ ਧੁੱਪ ਨਿਕਲ ਗਈ, ਪਰ ਇਹ ਆ ਵੀ ਥੋੜ੍ਹੀ ਜਿਹੀ ਮਿਹਨਤ ਕੀਤੀ ਤੇ ਡੈਡੀ ਹੁਣਾਂ ਦੇ ਏਸੀ ਫਿੱਟ ਕਰ ਦਿੱਤਾ ਆ। ਠੀਕ ਆ, ਏਸੀ ਦੇ ਵਿੱਚ ਫਿਰ ਮਤਲਬ ਫਿਟਿੰਗ ਕਰਤੀ, ਪਰ ਇਹ ਵੀ ਇੱਥੇ ਇੱਕ ਲੱਕੜ ਪਾਉਣੀ ਪਈ ਬਸ, ਇੰਨੇ ਮਾੜਾ ਜਿਹਾ ਘੋਲ ਕਰਾਇਆ ਬਸ ਲੱਕੜ ਨੇ, ਬਾਕੀ ਠੀਕ ਹੀ, ਬਾਕੀ ਕੰਮ ਓਕੇ ਆ। ਮਾੜੀ ਮਾੜੀ ਵਿੱਥਾਂ ਹੀ ਡੈਡੀ ਕਹਿੰਦੇ ਤੂੰ ਚਪਟੀ ਲਾ ਦੇ, ਮੈਂ ਲਾਤੀ ਫਿਰ, ਕਿਉਂਕਿ ਚਗਾਠ ਮਤਲਬ ਇਹ ਏਸੀ ਥੋੜ੍ਹਾ ਛੋਟਾ ਜਿਹਾ, ਚੰਗਾਠ ਉਹਨਾਂ ਨੇ ਵੱਡੀ ਰੱਖ ਦਿੱਤੀ ਮਿਸਤਰੀ ਨੇ ਪਹਿਲਾਂ ਹੀ ਕਿਸੇ ਨੇ। ਤੇ ਫਿਰ ਆਹ ਉੱਪਰ ਭਰਤੀ ਲੱਕੜ ਜੀ, ਇੱਕ ਆਹ ਲੱਕੜ ਭਰੀ ਆ ਤੇ ਇੱਕ ਉਹ ਮਗਰ ਭਰੀ, ਦੋ ਭਰੀਆਂ ਫਿਰ, ਕਿਉਂਕਿ ਲੱਕੜਾਂ ਹੀ ਹੈ ਨਹੀਂ ਸੀ ਚੌੜੀਆਂ, ਤੇ ਇਹ ਤੇ ਟਾਈਮ ਸਾਰਿਆ ਫਿਰ ਕਰ ਕੁਰ ਕੇ ਤੇ ਕਰ ਦਿੱਤਾ ਵਾ। ਜਾਲੀ ਲੱਗੀ ਸੀ ਪਹਿਲਾਂ, ਜਾਲੀ ਵੱਢੀ ਬੈਕ ਸਾਈਡ ਤੋਂ, ਪਿੱਛੇ ਜਾਲੀ ਲੱਗੀ ਵੱਢਤੀ। ਕਿੱਥੇ ਚਾਹ ਮੇਰੀ? ਆਹ ਲੈ ਚਾਹ ਆ ਗਈ ਕਿ ਨਹੀਂ? ਕਿਉਂ ਮੰਨਦੇ? ਉਹ ਲੈ ਕੱਪੜੇ ਮੈਂ ਪਾ ਲਏ ਤੇ ਮੈਂ ਨਹਾ ਵੜਿਆ ਸੀ ਤੇ ਆਹ ਪਾਈ ਨਹੀਂ ਬਥੂਈ ਜੀ ਥੱਲਿਆਂ ਦੀ।
ਮੰਮੀ ਵੀ ਚੱਲੇ ਸੀਗੇ ਡਿਊਟੀ ਤੇ ਡੈਡੀ ਨੇ ਫਿਰ ਇੱਥੇ ਇਕੱਲੇ ਰੁਕਣਾ ਸੀਗਾ, ਤੇ ਮੈਂ ਕਿਹਾ ਚੱਲ ਓਨਾ ਚਿਰ ਉੱਧਰ ਵੱਡੀ ਦੀਦੀ ਵੱਲ ਚੱਲ ਜਾਂਦੇ ਹਾਂ। ਉੱਧਰ ਏਸੀ ਉਸੀ ਲੱਗਾ, ਇੱਧਰ ਥੋੜ੍ਹਾ ਜਿਹਾ ਫਿੱਟ ਫੁੱਟ ਕੀਤਾ। ਡੈਡੀ ਕਹਿੰਦੇ ਜੇ ਨਹੀਂ ਲਾਉਣਾ, ਕਲੋਨੀ ਵਾਲੇ ਅਲਾਊਡ ਨਹੀਂ ਦਿੰਦੇ ਅਜੇ ਵੀ ਨਹੀਂ ਲਾਉਣਾ, ਤੇ ਫਿਰ ਰੁਕੇ ਆ। ਤੇ ਹੁਣ ਚੱਲੇ ਉੱਧਰ ਵੱਡੀ ਦੀਦੀ ਹੁਣਾਂ ਵੱਲ। ਮੰਮੀ ਹੋ ਗਏ ਤਿਆਰ। ਹਾਂਜੀ, ਚੱਲੇ ਡਿਊਟੀ?
ਹਾਂਜੀ ਹਾਂਜੀ, ਟਾਈਮ ਹੋ ਗਿਆ।
ਚਲੋ ਵਧੀਆ ਵਧੀਆ।
ਤੇ ਕਰ ਲੈਣੇ।
ਲੈ ਵੀ ਆ ਗਏ ਆਪਾਂ ਹੁਣ ਰੋਡ ਤੇ, ਇੱਥੋਂ ਲਵਾਂਗੇ ਈ ਰਿਕਸ਼ਾ ਤੇ ਜਾਵਾਂਗੇ ਵੱਡੀ ਦੀਦੀ ਹੁਣਾਂ ਘਰੇ, ਕਿਉਂਕਿ ਗੱਡੀ ਤੇ ਗਈ ਹੋਈ ਹੈ ਸਹੀ ਹੋਣ ਵਾਸਤੇ। ਜ਼ੋਰ ਹੋ ਗਿਆ, ਦੋ ਬੈਗ ਚੁੱਕ ਲਿਆਂਦੇ, ਡੈਡੀ ਨੇ ਚੁੱਕ ਲਿਆਂਦਾ ਗੁੜੀਆ ਨੂੰ।
ਹਾਂ, ਫਿਰ ਆਪਾਂ ਮੰਮੀ ਫੜਾ ਦੇ, ਨਾਲ ਹੀ ਨਾ ਚੱਲ ਜੇ।
ਲੈ ਵੀ ਚੱਲ ਪਏ ਹੁਣ ਆਪਾਂ। ਆ ਫੋਨ ਨਾਲ ਨਾ ਚੱਲ ਜੇ।
ਦੱਸਣਾ।
ਐ ਨਹੀਂ ਕਿਤੇ। ਚੱਲ ਬਾਏ ਕਰ ਦੋ।
ਹਾਂਜੀ, ਇਹਦਾ ਕੱਲ ਦਾ ਸਿਰ ਵਗਿਆ ਇਹਦਾ।
ਹੈਂ?
ਹਾਂਜੀ, ਹੈਗੀ।
ਇਹਦਾ ਸਿਰ ਸੁਰ ਵਾਹੁਣਾ ਘਰ ਜਾ ਕੇ।
ਹੈਂ?
ਸਿਰ ਵਾਹੁਣਾ ਇਹਦਾ ਘਰ ਜਾ ਕੇ, ਨਵਾਉਣਾ ਵੀ ਇਹਦਾ ਸਿਰ।
ਅੱਛਾ ਅੱਛਾ।
ਕੱਲ ਨਵਾਉਂਗੀ।
ਹਾਂ, ਨਾਖਾਂ ਦਾ ਬਾਗ ਹੈ ਇੱਧਰ ਮੰਮੀ ਹੁਣਾਂ ਦੇ। ਇੱਧਰ ਜਿੰਨੀਆਂ ਮਰਜ਼ੀ ਲਾ ਲਾ ਕੇ ਖੜੋ, ਜਿੰਨੀਆਂ ਮਰਜ਼ੀ ਚੋ, ਪਰ ਇੱਕ ਗੱਲ ਆ, ਜੇ ਮਤਲਬ ਕੁੱਟ ਪਵੇ ਤੇ ਫਿਰ ਮੈਂ ਜ਼ਿੰਮੇਵਾਰ ਨਹੀਂ ਜੀ ਹੈਗਾ। ਲੱਗੀਆਂ ਨਹੀਂ ਅਜੇ ਕਿ ਲੱਗੀਆਂ?
ਹਾਲੇ ਨੀ
ਲੱਥ ਗਈਆਂ।
ਲੱਥ ਗਈਆਂ ਨਾ ਹੁਣ?
ਲੱਥ ਗਈਆਂ।
ਹਾਂ, ਸਹੀ ਆ।
ਬੜੀਆਂ ਲੱਗੀਆਂ ਹੁੰਦੀਆਂ ਬਹੁਤ ਜ਼ਿਆਦਾ।
ਫੁੱਲ ਬੜੇ ਸੋਹਣੇ ਪੈਂਦੇ ਚਿੱਟੇ ਚਿੱਟੇ ਨੂੰ।
ਆਹੋ, ਚਿੱਟੇ ਜਿਹੇ।
ਮੰਮੀ ਚਲ ਗਏ, ਉਹ ਜਾਣ ਡੇ ਡਿਊਟੀ।
ਉਹਦੇ ਵਿੱਚ
ਹਾਂ, ਚਲੋ ਜੀ, ਚਲੋ ਚਲੋ।
ਐਂਜਲ
ਹੁਣ ਇਹ ਕੰਮ ਖਰਾਬ ਕਰ ਦੇਣ ਲੱਗਾ, ਬੱਸ ਵਾਲਾ ਥੱਲੇ ਦੇ ਦੇਣ ਲੱਗਾ, ਬਚਾਅ ਹੋ ਗਿਆ ਆਪਣਾ, ਚਲੋ ਮਹਾਰਾਜ ਦੀ ਮਿਹਰ ਨਾਲ।
ਜਾਂ ਦੀਦੀ, ਜਾਂ ਦੀਦੀ।
ਅੱਗੇ ਮੋਟਰਸਾਈਕਲ ਨੇ ਯਕਦਮ ਬ੍ਰੇਕ ਲਾਤੀ। ਲੈ ਵੀ ਪਹੁੰਚ ਗਏ ਆਪਾਂ।
ਚੱਲ ਬਸ।
ਲੈ ਵੀ ਇੱਧਰ ਵੇ ਏਸੀ ਦੀ ਧੁੱਕੀ ਕੱਢਣ ਡਈ ਓ ਤੇਰੀ।
ਉਹ ਨਾ ਕਹਿੰਦਾ 17 16 ਹੋ ਗਏ ਮਾਈਨਸ ਠੰਡਾ।
ਜ਼ਿਆਦਾ ਠੰਡਾ ਹੋ ਜਾਣਾ।
ਬੱਚਾ ਲਾਲ ਸਿੰਘ ਯਾਰ।
ਪਾਣੀ ਪੂਣੀ ਪੀਣਾ?
ਦੀਦੀ ਹੁਣਾਂ ਨੂੰ ਕੋਈ ਪਤਾ ਨਹੀਂ ਕੁੱਕੋ ਕੂਕ ਸੁੱਤੇ ਹੈ।
ਹਾਂ।
ਐਂਜਲ ਵੀ, ਐਂਜਲ ਕਿਹੜੀ ਛੇਤੀ ਉੱਠੀ ਓ।
ਮੈਨੂੰ ਤੇ ਬੜੇ ਚਿਰ ਦੀ ਨੀਂਦ ਆਉਣ ਡਈ ਸੀ ਮੈਨੂੰ।
ਐਂਜਲ ਮੈਨੂੰ ਲੱਗਦਾ ਜਾਗੋ ਮਿੱਟੀ 'ਚ ਹੀ ਹੈ ਨਾ ਜਾਗ।
ਨਹੀਂ, ਮੈਂ ਤਾਂ ਫੋਨ ਵੇਖਣ ਦੀ ਸੀਗੀ।
ਤੁਸੀਂ ਪੀਣਾ ਪਾਣੀ?
ਮੈਂ ਤਾਂ ਹੁਣੇ ਸੁੱਤੀ ਉੱਠੀ ਸੀਗੀ।
ਮੈਨੂੰ ਤਾਂ ਇਹਨਾਂ ਨੇ ਦੱਸਿਆ।
ਹਾਂ।
ਡਿੰਚ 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 ਡਿੰਚ
ਅੱਗੇ ਤੂੰ ਸਿਖਾਇਆ ਨਾ ਉਹਨੂੰ ਗਿੱਧਾ ਤੇ ਪਾਉਂਦੀ ਘਰ ਜਾ ਕੇ ਪੂਰਾ ਗਿੱਧਾ ਪੂਰਾ।
ਹਾਂ,
ਚੱਲ ਗਿੱਧਾ ਪਾਓ,
ਗਿੱਧਾ ਪਾ ਦੇ ਐ ਐ ਐ।
ਨਹੀਂ, ਤੁਸੀਂ ਅੱਜ ਮੇਰੇ ਨਾਲ ਹੀ ਉੱਥੇ ਪਰ ਸਵੇਰੇ ਆਏ ਨਾ।
ਹਾਂ,
ਚੱਲ ਡਾਂਸ ਕਰ ਦੋ।
ਕਿਉਂ, ਉੱਥੇ ਕੀ ਹੈ?
ਡਿੰਚ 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 ਓ।
ਆ ਤੇਰੀ, ਉਹ ਤੇਰੀ ਓਏ ਬਾਂਹ ਵੇਲੇ ਵਿੰਗੀ ਹੋ ਗਈ ਹੁਣ ਇਹਲੇ
ਉਤਰਾ ਨਹੀਂ, ਚੋਰਾਂ ਚੂਰਾਂ ਤੋਂ ਹੀ ਲੱਗਦਾ ਉਹ।
ਚੋਰ ਉੱਥੇ ਅੰਦਰ ਵੜ ਜਾਂਦੇ।
ਡਿੱਗਣਾ ਨੀ।
ਡਿੰਚ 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 ਡਿੰਚ।
ਸੇਫਟੀ ਵਾਸਤੇ ਆਪਣੇ ਬੰਦਾ ਕਿਸੇ ਵੇਲੇ।
ਗੱਡੀ ਆਪਣੀ ਆ ਗਈ ਆ ਵੀ ਇੱਥੇ, ਤੇ ਅਸੀਂ ਓਨਾ ਚਿਰ ਪੁਲ ਤੇ ਚੱਲ ਜੀਏ ਕਿਉਂਕਿ ਮੁੰਡੇ ਛੱਡਣ ਵਾਸਤੇ ਆਉਂਦੇ ਏਜੰਸੀ ਦੇ। ਤੇ ਹੁਣ ਪਹਿਲਾਂ ਮੰਮੀ ਹੁਣਾਂ ਵੱਲ ਮੇਰਾ ਥੋੜ੍ਹਾ ਸਮਾਨ ਰਹਿੰਦਾ, ਉੱਧਰ ਬੂਟ ਰਹਿ ਗਏ ਆ ਤੇ ਨਾਲੇ ਇੱਕ ਚਾਰਜਰ ਦੀ ਲੀਡ ਰਹਿ ਗਈ ਆ, ਨਾਲੇ ਡੈਡੀ ਹੁਣਾਂ ਨੂੰ ਉੱਧਰ ਛੱਡ ਆਵਾਂਗੇ, ਉੱਧਰੋਂ ਮੁੜ ਕੇ ਚੱਕ ਤੇ ਉਹਨਾਂ ਵੀਰ ਹੁਣਾਂ ਨੂੰ ਬੱਸ ਸਟੈਂਡ ਉਤਾਰ ਦੇਣਾ ਮੁੜ ਕੇ ਮੈਂ ਤੇ ਮੁੜ ਕੇ ਆਪਣੇ ਮੈਂ ਬਟਾਲੇ ਚਲੇ ਜਾਣਾ ਹੈ।
ਗੱਲ ਆ ਜਾਓ।
ਲਿਫਾਫੇ ਦੇ ਵਿੱਚ ਕੱਪੜੇ ਪਾ ਲਈਏ ਆਪਣੇ ਆਹ ਵਾਲੇ। ਹੁਣ ਆਪਾਂ ਚੱਲੇ ਆ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਓਕੇ ਬਾਏ ਹਰਗੁਣ, ਬਾਏ ਬਾਏ ਕਰ ਦੋ ਪਾਪਾ ਨੂੰ, ਬਾਏ ਕਰ ਦੋ, ਬਾਏ। ਜਾਵਾਂ ਮੈਂ?
ਚਲ ਖੇਡੇ ਲੱਗੀ ਰਹਿ। ਮੈਂ ਤੇ ਡੈਡੀ ਪੈਦਲ ਜਾ ਰਹੇ, ਮੈਂ ਕਿਹਾ ਚੱਲ ਰੋਡ ਦੇ ਉੱਤੇ ਆ ਵੀ ਜਲਦੀ ਗੱਡੀ ਆਪਾਂ ਨੂੰ ਮਿਲ ਜੂਗੀ। ਜਾ ਰਹੇ ਆ, ਵੇਟ ਕਰ ਰਹੇ ਉਧਰ ਗੱਡੀ ਆਉਣ ਦੀ। ਫੋਨ ਕੀਤਾ ਉਹਨਾਂ ਨੂੰ, ਉਹਨਾਂ ਨੇ ਕਹਿੰਦੇ ਬਸ ਆ ਗਏ 2 ਮਿੰਟ ਦੇ ਵਿੱਚ। ਲੁੱਕ ਚੈੱਕ ਕਰੋ ਤੁਸੀਂ, ਹੈਂ ਇਹ ਆ ਵੀ ਵਾਸ਼ ਹੋ ਕੇ ਬਹੁਤ ਸ਼ਾਨਦਾਰ ਹੋ ਜਾਂਦੀ ਹੈ। ਇਹਦੀ ਹੈ ਕਿ ਨਹੀਂ ਲੁੱਕ ਵੈਸੇ? ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਉਣ ਦੇ। ਚੰਗਾ ਜੀ ਸਾਹਿਬ ਜੀ, ਮਿਹਰਬਾਨੀ ਜੀ। ਉਹ ਵੀਰ ਨੇ ਸ਼ਹੀਦਾਂ ਸਾਹਿਬ ਵਾਲੇ ਰੋਡ ਤੇ ਉਤਾਰ ਦਿੱਤਾ ਕਿਉਂਕਿ ਉਹਨੇ ਜਾਣਾ ਸੀ ਸ਼੍ਰੀ ਦਰਬਾਰ ਸਾਹਿਬ, ਤਾਂ ਅਸੀਂ ਸਿੱਧੇ ਨਿਕਲ ਜਾਂਦੇ ਹਾਂ। ਅੱਜ ਐਤਵਾਰ ਸੀ ਨਾ?
ਉਹ ਨਹੀਂ ਯਾਰ, ਦੋਵਾਂ ਥੋੜਾ ਹੈਗਾ।
ਅੱਜ ਸੋਮਵਾਰ ਨਾ?
ਸੋ
ਸੋਮਵਾਰ, ਹਾਂ। ਮੈਨੂੰ ਇਹ ਵੀ ਚੁਪਹਿਰਾ ਸਾਹਿਬ ਨਾ ਹੋਵੇ ਕਿਤੇ।
ਚੁਪਹਿਰਾ ਸਾਹਿਬ ਦੁਪਹਿਰੇ ਨੂੰ।
ਦੁਪਹਿਰੇ ਹੁੰਦਾ, ਪਰ ਫਿਰ ਵੀ ਸ਼ਾਮ ਤੱਕ ਰਸ਼ ਹੁੰਦਾ ਨਾ।
ਹਾਂ।
ਰਸ਼ ਇੱਧਰ ਵੀ ਹੈਗਾ ਬਹੁਤ, ਸੰਗਤ ਬਹੁਤ ਹੈ। ਗੱਡੀ ਮਾਰਦੀ ਕਿ ਨਹੀਂ ਲਿਸ਼ਕਾਂ ਪੂਰੀਆਂ? ਸੱਚ ਮੈਂ ਵੇਖਾਂ ਰਬਟਾਂ ਤਾਂ ਨਹੀਂ ਲੱਥੀਆਂ, ਦੋਨੋਂ ਲੱਗੀਆਂ ਨੇ। ਇਹ ਥੋੜ੍ਹੀਆਂ ਵਧੀਆ ਹੈ, ਜਿਹੜੀਆਂ ਪਿਛਲੀ ਵਾਰੀ ਲਵਾਈਆਂ ਸੀ ਨਾ ਉਹ ਲੱਥ ਗਈਆਂ, ਨਾਲ ਹੀ ਚੱਲਦੇ ਨਹੀਂ। ਆਹ ਥੋੜ੍ਹੀਆਂ ਮਜ਼ਬੂਤ ਆ, ਥੋੜ੍ਹੀਆਂ ਵਧੀਆ ਨੇ, ਸਹੀ ਹੈ ਨਾ। ਆਹ ਟੇਪ ਦਾ ਵਾ ਨਿਸ਼ਾਨ ਜਿਹਾ, ਟੇਪ ਲਗਾਈ ਸੀ, ਆ ਵੀ ਸਹੀ ਆ, ਲੱਗੀਆਂ ਨੇ, ਓਕੇ ਕੰਮ। ਫਰੰਟ ਵਿਖਾਵਾਂ ਫਰੰਟ। ਇਹ ਆ ਵੀ ਗੱਡੀ ਇੱਕ ਵਾਰੀ ਨਾ ਕਰ ਦਿੰਦੇ ਨਵੀਂ, ਜਦੋਂ ਏਜੰਸੀ ਚੋਂ ਨਿਕਲ ਕੇ ਆਈ ਹੁੰਦੀ ਨਾ ਨਵੀਂ। ਇਹ ਤੇ ਚਲੋ ਹੁਣ ਉਹਨਾਂ ਨੇ ਧੋ ਕੇ ਭੇਜੀ ਨਾ, ਪਰ ਇਹ ਆ ਵੀ ਇੱਕ ਵਾਰੀ ਬਹਿ ਜਾ ਬਹਿ ਜਾ ਕਰਾ ਦਿੰਦੇ ਪੂਰੀ ਗੱਡੀ ਦੀ। ਲੈ ਵੀ ਪੂਰੇ 8 ਵੱਜ ਗਏ ਨੇ ਰਾਤ ਦੇ। ਹੁਣ ਮੈਂ ਚੱਲਿਆ ਆਪਣੇ ਸ਼ਹਿਰ ਬਟਾਲੇ ਨੂੰ। ਮੰਮੀ ਹੁਣ ਵੀ ਉਡੀਕਦੇ ਹੋਣੇ ਆ ਵੀ। ਚੱਲ ਵੀ ਸ਼ੇਰਾ ਚੱਲੀਏ। ਸਤਿ ਸ਼੍ਰੀ ਅਕਾਲ ਜੀ। ਮੰਮੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਠੀਕ ਹੈ? ਵਧੀਆ। ਬਣਾਇਆ ਮੋਬਾਈਲ ਕਿ ਨਹੀਂ ਅਜੇ? ਨਹੀਂ ਯਾਰ, ਉਹ ਜਾ ਯਾਰ, ਉਹ ਮੈਨੇ ਬਣਾ ਦੇਣਾ ਸੀ ਬੜਾ ਵਧੀਆ ਯਾਰ ਮੋਬਾਈਲ।
ਮੈਂ ਕਿਹਾ ਮੈਂ ਦੇ ਆਵਾਂ, ਕਹਿੰਦੀ ਨਹੀਂ ਕੱਲ ਤੇ ਐਤਵਾਰ।
ਨਹੀਂ, ਉਹਨੇ ਬਣਾ ਦੇਣਾ ਸੀ। ਡੈਡੀ ਦੇਖ ਰਹੇ ਨੇ ਰਮਾਇਣ। ਰਮਾਇਣ ਹੈ ਡੈਡੀ, ਕੀ ਹੈ? ਮਹਾਭਾਰਤ ਆ, ਮੈਨੂੰ ਭੁਲੇਖਾ ਨਹੀਂ ਲੱਗ ਜਾਂਦਾ ਰਮਾਇਣ ਦਾ, ਮਹਾਭਾਰਤ। ਤੁਸੀਂ ਵੇਖਿਆ ਸਹੀ ਪਹਿਲਾਂ ਕਿੰਨੀ ਵਾਰੀ ਹੈ?
ਵੇਖਿਆ।
ਅੱਛਾ ਅੱਛਾ ਅੱਛਾ। ਲੈ ਵੀ ਮਿੱਤਰਾ, ਲੈ ਲੱਡੂ ਦੀ ਆਹ ਭੋਰੇ ਬੜੇ ਆ ਯਾਰ। ਆਹ ਕਿਤਾ ਲੱਡੂ ਖਾਦੇ ਆ ਕਿ ਤੋੜੇ ਆ? ਇਹੋ ਰਹਿ ਗਏ ਬਸ ਜਿਹੜੇ ਜੀਜਾ ਜੀ ਨੇ ਲੱਡੂ ਲੱਡੂ ਦੇ ਕੇ ਵੰਡ ਵੁੰਡ ਛੱਡੇ ਨੇ। ਆਹ ਚ ਕੀ ਹੈ? ਇਹ 'ਚ ਭਿੰਡੀਆਂ ਡੈਡੀ ਫੇਰ ਲਾਹ ਕੇ ਲਿਆਏ, ਬੜੀਆਂ ਭਿੰਡੀਆਂ ਲੱਥਣ ਡੀਆਂ ਭਰਾਵਾ ਆਪਣੇ ਤੇ। ਬਹੁਤ ਭਿੰਡੀਆਂ ਵੇ, ਤੋਰੀਆਂ ਨਾਲ ਭਰੀਆਂ ਭਿੰਡੀਆਂ, ਤੋਰੀਆਂ ਦੇਣਗੀਆਂ ਬਸ। ਆਹ ਪਪੀਤਾ ਹੀ ਦੱਸ ਲੈ ਆਇਆ ਕੀ ਹੋ ਗਿਆ? ਲੈ ਇਹ ਗਲ ਗਿਆ, ਸੁੱਟ ਦੇਣਾ ਹੁਣ, ਇਹ ਖਤਮ ਹੋ ਗਿਆ। ਲੈ ਆਹ ਗਲ ਗਿਆ, ਖਤਮ ਹੋ ਗਿਆ। ਆ ਕੀਵੀ, ਇਹ ਵੀ ਕੀਵੀ ਖਾਧਾ ਨਹੀਂ ਦੀਪ ਨੇ, ਮਾਤਾ ਨੂੰ ਦੇ ਦੇਣਾ, ਉਹਨਾਂ ਕੋਲੋਂ ਚੁੱਪ ਕਰਕੇ ਖਾਓ ਯਾਰ ਜੇ ਨਹੀਂ ਖਾਧਾ ਤੇ। ਲਿਆ ਕੇ ਤਾਂ ਸੰਦੀਪ ਨੂੰ ਨੇ ਖਾਧਾ ਨਹੀਂ, ਦੱਸ ਵੀ ਹੁਣ। ਆ ਲਓ ਯਾਰ, ਉਹਦੇ ਕਰਮਾਂ ਚ ਨਹੀਂ, ਦੋ ਇਹਨਾਂ ਨੇ ਤੋੜ ਕੇ ਖਾਓ। ਅਸੀਂ ਮੈਂ ਲਿਆ ਕੇ ਤੇ ਸਗੋਂ ਤੇ ਖਾ ਲਾ, ਉਹਨੇ ਖਾਧਾ ਨਹੀਂ। ਅੱਧਾ ਤਾਂ ਖਾ ਲਓ, ਕਰ ਲਿਆ ਕਰਾਂ। ਇਹ ਚ ਕੱਟ ਲਓ ਪਲੇਟ ਦੇ ਵਿੱਚ, ਤੇ ਨਾਲੇ ਛਿੱਲਣਾ ਵਾ ਤੇ ਛਿੱਲ ਵੀ ਲਓ ਜੇ ਛਿੱਲਣਾ ਵਾ।
ਤੁਸੀਂ ਸਾਰੇ ਜਾਣਿਆਂ ਨੇ ਕਹਿਣਾ ਅੱਜ ਵਾਲਾ ਵਲੌਗ ਬੜਾ ਛੋਟਾ ਸੀਗਾ। ਅੱਜ ਵਾਲਾ ਵਲੌਗ ਇਸ ਕਰਕੇ ਛੋਟਾ ਸੀਗਾ ਕਿਉਂਕਿ ਡੈਡੀ ਹੁਣਾਂ ਦੇ ਉੱਧਰ ਫਿਰ ਏਸੀ ਲਗਾਉਣ ਲੱਗ ਪਏ, ਉੱਧਰ ਥੋੜ੍ਹਾ ਟਾਈਮ ਲੱਗ ਗਿਆ। ਫਿਰ ਸੰਦੀਪ ਤੇ ਗੁੜੀਆ ਸੌਂ ਗਈ। ਅਸਲ 'ਚ ਗੁੜੀਆ ਦਾ ਮੈਂ ਜ਼ਿਆਦਾ ਵਲੌਗ ਬਣਾਉਂਦਾ ਕਿਉਂਕਿ ਤੁਹਾਨੂੰ ਗੁੜੀਆ ਜ਼ਿਆਦਾ ਪਿਆਰੀ ਲੱਗਦੀ, ਖੇਡਦੀ ਮਲਦੀ, ਉਹਦੀਆਂ ਹਰਕਤਾਂ ਜ਼ਿਆਦਾ ਵਧੀਆ ਲੱਗਦੀਆਂ ਨੇ। ਅਤੇ ਉਹ ਫਿਰ ਸੌਂ ਗਈ, ਫਿਰ ਮੈਂ ਆਪ ਵੀ ਨਹੀਂ ਉਠਾਇਆ ਨਾਲੇ ਉਹਨੂੰ, ਮੈਂ ਕਿਹਾ ਚੱਲ ਸੌਣ ਦੇ ਉਹਨੂੰ। ਮੈਂ ਵੀ ਥੋੜ੍ਹਾ ਕੰਮ ਕਰਦਾ ਰਿਹਾ, ਮੁੜ ਕੇ ਬਿਜ਼ੀ ਰਿਹਾ, ਮੁੜ ਕੇ ਮੈਂ ਜਲਦੀ ਫਿਰ ਮੁੜ ਕੇ ਗੱਡੀ ਮਿਲ ਗਈ, ਉਸ ਤੋਂ ਬਾਅਦ ਫਿਰ ਮੈਂ ਬਟਾਲੇ ਵੱਲ ਨੂੰ ਆ ਗਿਆ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਬਾਏ ਬਾਏ।